ਬੀਤੇ ਦਿਨ Abohar ਦੇ ਵਿੱਚ ਹੋਏ ਇੱਕ ਕਾਰੋਬਾਰੀ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਐਕਸ਼ਨ ਲਿਆ ਤੇ ਹੁਣੇ-ਹੁਣੇ ਖਬਰ ਪਤਾ ਲੱਗੀ ਹੈ ਕਿ Abohar ਇਲਾਕੇ ਦੇ ਪੰਜ ਪੀਰ ਦੇ ਨੇੜੇ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਪੁਲਿਸ ਵਿਚਾਲੇ ਔਰ ਉਹਨਾਂ ਮੁਲਜ਼ਮਾਂ ਦੇ ਵਿਚਾਲੇ ਜਿਨ੍ਹਾਂ ਉੱਤੇ ਦੋਸ਼ ਸੀ, ਜਿਹੜੇ ਸੀਸੀਟੀਵੀ ਦੀਆਂ ਤਸਵੀਰਾਂ ਦੇ ਵਿੱਚ ਕੈਦ ਹੋਏ, ਉਹਨਾਂ ਵਿੱਚ ਤਿੰਨਾਂ ਹਮਲਾਵਰਾਂ ਵਿੱਚੋਂ ਦੋ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਇਸ ਸਾਰੀ ਮੁੱਠਭੇੜ ਦੇ ਵਿੱਚ ਜਾਂ ਮੁਕਾਬਲੇਬਾਜ਼ੀ ਦੇ ਵਿੱਚ ਇੱਕ ਪੁਲਿਸ ਵਾਲਾ ਵੀ ਜ਼ਖਮੀ ਹੋਇਆ, ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਤੇ ਦੋ ਮੁਲਜ਼ਮਾਂ ਨੂੰ ਉਸੇ ਥਾਂ ਦੇ ਉੱਤੇ ਢੇਰ ਕਰ ਦਿੱਤਾ ਗਿਆ। ਵੈਲਵੀਅਰ ਜਿਹੜਾ ਕਿ ਟੇਲਰ ਸੀ, ਇੱਕ ਵੱਡੀ ਦੁਕਾਨ ਆ ਜਿਹੜੀ ਛੋਟੀ ਦੁਕਾਨ ਤੋਂ ਲੈ ਕੇ ਵੱਡੇ ਸ਼ੋਰੂਮ ਤੱਕ ਦਾ ਸਫ਼ਰ ਸੀ ਜਿਹੜਾ ਦੋ ਭਰਾਵਾਂ ਨੇ, ਵਰਮਾ ਭਰਾਵਾਂ ਨੇ ਆਪਣੇ ਕਾਰੋਬਾਰ ਨੂੰ ਮਿਹਨਤ ਦੀ ਸਦਕਾ ਲਿਆਂਦਾ ਔਰ ਉਹਨਾਂ ਨੇ ਉਸੇ ਮਿਹਨਤ ਦੇ ਵਿੱਚੋਂ ਹੀ ਜ਼ਮੀਨ ਜਾਇਦਾਦ ਖਰੀਦੀ ਔਰ ਆਪਣੀ ਅਗਲੀ ਪੀੜ੍ਹੀ ਨੂੰ ਇੱਕ ਸਕੂਲ ਵੀ ਖੋਲ੍ਹ ਕੇ ਦਿੱਤਾ। ਇੱਕ ਨਿੱਜੀ ਸਕੂਲ ਵੀ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਸੀ। ਤਾਂ Sanjay Verma ਜਿਹੜੇ ਕਿ ਉੱਥੋਂ ਦੇ ਸਥਾਨਕ ਲੋਕਾਂ ਦੇ ਮੁਤਾਬਕ ਕਿ ਬੜੇ ਸ਼ਰੀਫ ਤੇ ਨੇਕਦਿਲ ਇਨਸਾਨ ਸਨ, ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੀ ਸਭ ਤੋਂ ਮੂਹਰੇ ਰਹਿੰਦੇ ਸਨ। Sanjay Verma ਦਾ ਤਕਰੀਬਨ 10:15 ਵਜੇ ਦਾ ਸਮਾਂ ਸੀ ਜਦੋਂ ਉਹ ਦੁਕਾਨ ਤੇ ਆਉਂਦੇ ਨੇ, ਆਪਣੇ ਸ਼ੋਰੂਮ ਤੇ ਆਉਂਦੇ ਨੇ, ਉਦੋਂ ਉਹਨਾਂ ਨੂੰ ਉੱਥੇ ਹੀ ਗੋਲੀਆਂ ਦੇ ਨਾਲ ਵਿੰਨ ਦਿੱਤਾ ਜਾਂਦਾ ਹੈ। ਔਰ ਫਾਜ਼ਿਲਕਾ ਪੁਲਿਸ ਦੇ ਐਸਐਸਪੀ ਨੇ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਦੇ ਛਾਤੀ ਵਿੱਚ ਗੋਲੀਆਂ ਲੱਗਣ ਕਰਕੇ ਬਚਣ ਦੀ ਕੋਈ ਸੰਭਾਵਨਾ ਨਹੀਂ ਸੀ ਤੇ ਮੌਕੇ ਤੇ ਮੌਤ ਹੋ ਜਾਂਦੀ ਹੈ। ਉਹਨਾਂ ਦੇ ਭਰਾ ਜਗਤ ਵਰਮਾ ਨੇ ਵੀ ਰੋ ਕੁਰਲਾ ਕੇ ਸਰਕਾਰ ਅੱਗੇ ਵੀ ਦੁਹਾਈ ਕੀਤੀ ਕਿ 24 ਘੰਟੇ ਅਸੀਂ ਇਕੱਠੇ ਰਹਿੰਦੇ ਸੀ, ਹੁਣ ਉਹ ਕਿਵੇਂ ਰਹਿਣ, ਬਾਕੀ ਦੀ ਜ਼ਿੰਦਗੀ ਬਚੀ ਜੀਣਗੇ। ਇਸ ਤਰ੍ਹਾਂ ਰੋਂਦਿਆਂ ਕੁਰਲਾਉਂਦਿਆਂ ਹੋਇਆਂ ਉਹਨਾਂ ਨੇ ਦੁਹਾਈ ਪਾਈ। ਤਾਂ ਪੁਲਿਸ ਨੇ ਇੱਕ ਵੱਡਾ ਐਕਸ਼ਨ ਲਿਆ, ਜਿਸ ਦੇ ਵਿੱਚ ਜਾਣਕਾਰੀ ਮਿਲ ਰਹੀ ਹੈ ਕਿ ਜਿਹੜਾ ਨਿਊ ਵੀਅਰਵੈਲ ਕਤਲ ਕਾਂਡ ਹੈ, ਉਸ ਮਾਮਲੇ ਵਿੱਚ ਪੁਲਿਸ ਨੇ ਐਨਕਾਊਂਟਰ ਵੀ ਕਰ ਦਿੱਤਾ ਹੈ। ਦੋ ਮੁਲਜ਼ਮਾਂ ਦਾ ਐਨਕਾਊਂਟਰ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਸ ਵਿੱਚ ਉਹ ਤਿੰਨ ਸੀਸੀਟੀਵੀ ਕੈਮਰੇ ਦੇ ਵਿੱਚ ਤਾਂ ਬਾਈਕ ਤੇ ਸਵਾਰ ਤਿੰਨ ਜਣੇ ਦਿੱਤੇ ਸਨ, ਪਰ ਉਸ ਤੋਂ ਬਾਅਦ ਉਹ ਮੋਟਰਸਾਈਕਲ ਜਦੋਂ ਛੱਡਦੇ ਨੇ ਤੇ ਇੱਕ ਕਾਰ ਸਵਾਰ ਹੋਰ ਆਉਂਦੇ ਨੇ। ਇਸ ਦਾ ਮਤਲਬ ਇਹ ਹੈ ਕਿ ਇੱਕ ਵੱਡਾ ਗਰੋਹ ਸੀ ਉਹਨਾਂ ਹਮਲਾਵਰਾਂ ਦਾ ਜਿਹੜੇ ਮੋਟਰਸਾਈਕਲ ਤੇ ਤੇ ਇੱਕ ਕਾਰ ਤੇ ਸਵਾਰ ਹੋ ਕੇ ਆਏ ਸਨ। ਉਹਨਾਂ ਦੇ ਵਿੱਚੋਂ ਦੋ ਦਾ ਪੁਲਿਸ ਐਨਕਾਊਂਟਰ ਕਰ ਦਿੱਤਾ ਗਿਆ। ਹਾਲਾਂਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਪੁਲਿਸ ਐਨਕਾਊਂਟਰ ਹੋਏ ਨੇ, ਉਹਨਾਂ ਨੂੰ ਲੈ ਕੇ ਸਵਾਲ ਵੀ ਖੜੇ ਹੋਏ ਸਨ ਕਿ ਹਰੇਕ ਕਾਂਡ ਤੋਂ ਪਿੱਛੋਂ ਕਿਸੇ ਨਾ ਕਿਸੇ ਮੁਲਜ਼ਮਾਂ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਜਾਂ ਫਿਰ ਮੁਲਜ਼ਮਾਂ ਤੋਂ ਜਦੋਂ ਰਿਕਵਰੀ ਕਰਾਉਣ ਦੇ ਲਈ ਪੁਲਿਸ ਲੈ ਕੇ ਜਾਂਦੀ ਹੈ ਤੇ ਉੱਥੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਅਜਿਹੀ ਕਹਾਣੀ ਸਾਹਮਣੇ ਆਉਂਦੀ ਸੀ ਕਿ ਪੁਲਿਸ ਵਾਲੇ ਮੁਲਜ਼ਮਾਂ ਦੇ, ਕਥਿਤ ਮੁਲਜ਼ਮਾਂ ਦੇ ਲੱਤਾਂ 'ਚ ਗੋਲੀਆਂ ਮਾਰਦੇ ਸਨ। ਪਰ ਇਸ ਕਤਲਕਾਂਡ ਦੇ ਨਾਲ ਕਾਨੂੰਨ ਵਿਵਸਥਾ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਸਨ। ਹੋ ਸਕਦਾ ਹੈ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇਸ ਕਰਕੇ ਸਖਤ ਐਕਸ਼ਨ ਲਿਆ ਹੋਵੇ ਕਿਉਂਕਿ ਆਮ ਲੋਕਾਂ ਦੀ, ਦੁਕਾਨਦਾਰਾਂ ਦੀ, ਵਪਾਰੀਆਂ ਦੀ ਇਹ ਮੰਗ ਵੀ ਬਣ ਗਈ ਸੀ ਕਿ ਸਾਡੀ ਸੁਰੱਖਿਆ ਕਿੱਥੇ ਹੈ, ਸਾਨੂੰ ਮੁਫਤ ਕੁਛ ਨਹੀਂ ਚਾਹੀਦਾ, ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਪਰ ਕਤਲਕਾਂਡ ਹੋਇਆ, Sanjay Verma ਨੇ ਸਾਰੀ ਜ਼ਿੰਦਗੀ ਦੇ ਲਈ ਪਰਿਵਾਰ ਦੇ ਨਾਲ ਹੁਣ ਨਹੀਂ ਮਿਲਣਾ, ਉਹ ਸਦਾ ਦੇ ਲਈ ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਨੂੰ ਮਾਰ ਮੁਕਾ ਦਿੱਤਾ ਗਿਆ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੇ ਗਰੁੱਪ ਨੇ ਜ਼ਿੰਮੇਵਾਰੀ ਲਈ ਸੀ, ਉਹਨਾਂ ਨੇ ਤਾਂ ਪੋਸਟ ਪਾ ਕੇ ਇੱਥੋਂ ਤੱਕ ਵੀ ਕਿਹਾ ਸੀ ਕਿ ਅਸੀਂ ਇੱਕ ਮਾਮਲੇ ਦੇ ਵਿੱਚ ਫੋਨ ਕੀਤਾ ਸੀ Sanjay Verma ਨੂੰ, ਜਿੱਥੇ ਉਹਨਾਂ ਨੇ ਪਛਾਣਨ ਤੋਂ ਸਾਨੂੰ ਇਨਕਾਰ ਕੀਤਾ ਤੇ ਹੁਣ ਅਸੀਂ ਇਹ ਕਾਂਡ ਕਰਕੇ ਦੱਸ ਦਿੱਤਾ ਕਿ ਅਸੀਂ ਕੌਣ ਆ, ਸਾਡਾ ਪਿਛੋਕੜ ਕੀ ਹੈ। ਇੱਕ ਫੇਸਬੁੱਕ ਦੀ ਜਿਹੜੀ ਪੋਸਟ ਵਾਇਰਲ ਹੋਈ ਸੀ, ਉਸ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਸੀ। ਕੀ ਹੁਣ ਜਿਹੜੇ ਮੁੱਖ ਸਾਜ਼ਿਸ਼ਕਰਤਾ ਨੇ ਇਸ ਕਤਲਕਾਂਡ ਦੇ, ਉਹ ਵੀ ਹੱਥ ਲੱਗਣਗੇ ਪੁਲਿਸ ਦੇ, ਜਾਂ ਫਿਰ ਭਾੜੇ ਉੱਤੇ ਭੇਜੇ ਗਏ ਜਿਹੜੇ ਹਮਲਾਵਰ ਸੀ ਜਾਂ ਸ਼ੂਟਰ ਸੀ, ਸਿਰਫ ਇਹਨਾਂ ਨੂੰ ਮਾਰ ਮੁਕਾ ਕੇ ਹੀ ਇਸ ਕੇਸ ਦੇ ਵਿੱਚ ਜਿਹੜੀ ਆ ਕਾਰਵਾਈ ਨੂੰ ਮੁਕੰਮਲ ਸਮਝਿਆ ਜਾਏਗਾ? ਇਹ ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਐਨਕਾਊਂਟਰ ਦੇ ਵਿੱਚ 2 ਜਣਿਆਂ ਨੂੰ, ਕਥਿਤ ਮੁਲਜ਼ਮਾਂ ਨੂੰ ਢੇਰ ਕਰ ਦਿੱਤਾ ਗਿਆ ਹੈ ਤੇ ਇੱਕ ਪੁਲਿਸ ਮੁਲਾਜ਼ਮ ਹੈ ਜਿਹੜਾ ਇਸ ਕੇਸ ਦੇ ਵਿੱਚ ਉਹ ਵੀ ਜ਼ਖਮੀ ਹੋਇਆ ਇਸ ਐਨਕਾਊਂਟਰ ਦੇ ਦੌਰਾਨ, ਕਿਉਂਕਿ ਦੂਜੀ ਧਿਰ ਵੱਲੋਂ ਵੀ ਗੋਲੀਆਂ ਪੁਲਿਸ ਉੱਤੇ ਵੀ ਚਲਾ ਦਿੱਤੀਆਂ ਗਈਆਂ ਸਨ। ਇਹ ਖਬਰ ਸਾਹਮਣੇ ਨਿਕਲ ਕੇ ਆਈ ਹੈ। ਹਾਲਾਂਕਿ ਇਸ ਦੀ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਜਿਹੜਾ ਬੀਤੇ ਦਿਨ ਕਤਲਕਾਂਡ ਹੋਇਆ, ਉਸ ਦੇ ਵਿੱਚ Sanjay Verma, ਜਿਹੜੇ ਕਿ ਜਗਤ ਵਰਮਾ ਦੇ ਛੋਟੇ ਭਰਾ ਸਨ, ਉਸ ਦਾ ਕਤਲ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਨੂੰ ਜਿਹੜਾ ਸਾਡੇ ਪਰਿਵਾਰ ਦੇ ਇਸ ਜੀ ਨਾਲ ਐਡਾ ਵੱਡਾ ਕਾਂਡ ਹੋਇਆ, ਇਸ ਦਾ ਇਨਸਾਫ ਚਾਹੀਦਾ। ਇਸ ਨੂੰ ਲੈ ਕੇ ਹੀ ਕਿ ਜਿਹੜਾ ਨਿਊ ਵੇਅਰਵੈਲ ਸ਼ੋਰੂਮ ਹੈ, ਉਸ ਦੇ ਮਾਲਕ ਦੇ ਵਿੱਚ ਗੱਡੀ 'ਚੋਂ ਉਤਰਦਿਆਂ ਹੀ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਔਰ ਇੱਕ CCTV ਤਸਵੀਰ ਸਾਹਮਣੇ ਆਈ ਸੀ, ਜਿਸ ਦੀ ਪੁਸ਼ਟੀ ਪੁਲਿਸ ਨੇ ਵੀ ਕੀਤੀ ਸੀ ਕਿ ਇਹ ਤਸਵੀਰਾਂ ਉਹਨਾਂ ਦੀਆਂ ਹੀ ਨੇ, ਕਥਿਤ ਮੁਲਜ਼ਮਾਂ ਦੀਆਂ, ਜਿਹੜੇ ਇਸ ਕੇਸ ਨੂੰ ਅੰਜਾਮ ਦਿੰਦੇ ਨੇ, ਘਟਨਾਕ੍ਰਮ ਨੂੰ ਅੰਜਾਮ ਦਿੰਦੇ ਨੇ। CCTV video ਬਾਹਰ ਆਉਣ ਤੋਂ ਬਾਅਦ ਪੁਲਿਸ ਨੇ ਵੀ ਇਸ ਤੇ ਨਜ਼ਰ ਰੱਖੀ ਹੋਵੇਗੀ ਔਰ ਕੱਲ 10:15 ਵਜੇ ਕਾਂਡ ਹੋਇਆ ਤੇ ਅੱਜ ਸ਼ਾਮ ਬੀਤਣ ਤੋਂ ਪਹਿਲਾਂ ਪਹਿਲਾਂ ਹੁਣੇ-ਹੁਣੇ ਖਬਰ ਮਿਲ ਰਹੀ ਹੈ ਕਿ ਉਹਨਾਂ ਤਿੰਨਾਂ ਦੇ ਵਿੱਚੋਂ ਦੋ ਦਾ ਐਨਕਾਊਂਟਰ ਵੀ ਕਰ ਦਿੱਤਾ ਗਿਆ। ਹਾਲਾਂਕਿ ਆਰਜੂ ਬਿਸ਼ਨੋਈ ਨਾਮ ਦੇ ਇੱਕ ਫੇਸਬੁੱਕ ਤੋਂ ਕਥਿਤ ਪੋਸਟ ਲਿਖੀ ਗਈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਲਿਖਿਆ ਸੀ ਕਿ ਜੋ ਇਹ ਨਿਊ ਵੇਅਰ ਵੈਲ Abohar ਦੇ ਮਾਮਲੇ ਵਿੱਚ ਜਿਹੜਾ ਮਾਲਕ ਦਾ ਕਤਲ ਹੋਇਆ, ਉਸ ਦੀ ਜ਼ਿੰਮੇਵਾਰੀ ਗੋਲਡੀ ਢਿੱਲੋਂ, ਆਰਜ਼ੂ ਬਿਸ਼ਨੋਈ ਤੇ ਸ਼ੁਭਮ ਲੌਂਕਰ ਮਹਾਰਾਸ਼ਟਰਾ ਲੈਂਦੇ ਨੇ ਔਰ ਅਸੀਂ ਇਹਨਾਂ ਨੂੰ ਕਾਲ ਵੀ ਕੀਤੀ ਸੀ ਕੋਈ ਮੈਟਰ ਨੂੰ ਲੈ ਕੇ, ਇਹਨਾਂ ਨੇ ਸਾਨੂੰ ਪਹਿਚਾਣਨ ਤੋਂ ਇਨਕਾਰ ਕਰ ਦਿੱਤਾ ਸੀ ਔਰ ਇਸ ਨੂੰ ਹੁਣ ਦੱਸਣਾ ਚਾਹੁੰਦੇ ਸੀ ਅਸੀਂ ਇਹ ਠੋਕ ਕੇ ਕਾਂਡ ਕਰਕੇ ਹੁਣ ਪਤਾ ਲੱਗ ਜਾਵੇਗਾ ਕਿ ਅਸੀਂ ਕੌਣ, ਔਰ ਜਿਹੜਾ ਸਾਡੇ ਦੁਸ਼ਮਣਾਂ ਦੀ ਸਪੋਰਟ ਕਰਦਾ ਸੀ, ਜੋ ਸਾਡੇ ਖਿਲਾਫ ਜਾਵੇਗਾ ਉਸ ਨੂੰ ਮਿੱਟੀ 'ਚ ਮਿਲਾ ਦਿਆਂਗੇ। ਇਸ ਤਰ੍ਹਾਂ ਦੀ ਪੋਸਟ ਪਾਈ ਗਈ ਔਰ ਜ਼ਿੰਮੇਵਾਰੀ ਲਈ ਗਈ। ਉਹਨਾਂ ਨੇ ਕਿਹਾ ਕਿ ਚਾਹੇ ਕਿਸੇ ਤੇ 302 ਚਾਹੇ 307 ਲੱਗੇ, ਉਸ ਦੀ ਉਹ ਜ਼ਿੰਮੇਵਾਰੀ ਲੈਂਦੇ ਨੇ। ਇਸ ਤਰੀਕੇ ਦੇ ਨਾਲ ਇੱਕ ਪੋਸਟ ਆਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਭਰੋਸਾ ਦਵਾਇਆ ਸੀ ਪਰਿਵਾਰ ਨੂੰ ਕਿ ਪੰਜਾਬ ਦੇ ਵਿੱਚ ਜਿਸ ਕਿਸੇ ਨੇ ਵੀ ਹੱਥ ਚੁੱਕਣੀ ਹੈ, ਉਸ ਦਾ ਅੰਜਾਮ ਬੁਰਾ ਹੋਵੇਗਾ। DIG ਨੇ ਜਿਹੜੇ ਹਰਮਨਵੀਰ ਗਿੱਲ, ਉਹ ਵੀ ਮੌਕੇ ਤੇ ਪੁੱਜਦੇ ਨੇ ਔਰ ਕਹਿੰਦੇ ਨੇ ਕਿ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਹਾਲਾਂਕਿ ਉਸ ਪਰਿਵਾਰ ਦੀ ਤਾਂ ਚਿੰਤਾ ਕਿਵੇਂ ਮਿਟਾਈ ਜਾ ਸਕਦੀ ਹੈ ਜਿਸ ਦਾ ਜੀ ਮਾਰ ਮੁਕਾ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਫਿਰ ਵੀ ਉਸ ਤੋਂ ਬਾਅਦ ਪੁਲਿਸ ਅਫਸਰਾਂ ਨੇ ਕਿਹਾ, ਸ਼ਹਿਰ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਜਿਹੜਾ ਜਿਹੜਾ ਤਰੱਕੀ ਕਰਦਾ ਉਹਨਾਂ ਦੇ ਨਾਲ ਇਸ ਤਰ੍ਹਾਂ ਦੀਆਂ ਬੁਰੀਆਂ ਘਟਨਾਵਾਂ ਹੁੰਦੀਆਂ ਨੇ, ਪਰ ਇਹ ਰੋਕਣੀਆਂ ਕਿਸ ਨੇ? ਪੁਲਿਸ ਪ੍ਰਸ਼ਾਸਨ ਅਜਿਹੀਆਂ ਘਟਨਾਵਾਂ ਨੂੰ ਹੋਣ ਤੋਂ ਪਹਿਲਾਂ ਕਿਉਂ ਨਹੀਂ ਰੋਕ ਪਾਉਂਦਾ? ਇਸ ਤਰ੍ਹਾਂ ਦੇ ਵੀ ਸਵਾਲ ਉੱਠਦੇ ਨੇ। ਹੋ ਸਕਦਾ ਇਸ ਤਰ੍ਹਾਂ ਦਾ ਸਖਤ ਐਕਸ਼ਨ ਪੁਲਿਸ ਨੇ ਐਨਕਾਊਂਟਰ ਕਰਨ ਵਾਲਾ ਉਸੇ ਗੁੱਸੇ ਨੂੰ ਸ਼ਾਂਤ ਕਰਨ ਲਈ ਲਿਆ ਗਿਆ ਹੋਵੇ। ਪਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਕਹਿਣਾ ਸੀ ਕਿ ਇਸ ਮਰਡਰ ਦੇ ਕਾਰਨ ਦੋ ਹੋ ਸਕਦੇ ਨੇ, ਜਾਂ ਤਾਂ ਕੋਈ ਰੰਜਿਸ਼ ਜਾਂ ਫਿਰ ਗੈਂਗ ਦੀ ਦਹਿਸ਼ਤ ਫੈਲਾਉਣ ਦੀ ਖਾਤਰ ਐਸਾ ਕੀਤਾ ਗਿਆ ਹੋ ਸਕਦਾ ਹੈ। ਔਰ ਇਹ ਵੀ ਕਿਹਾ ਗਿਆ ਕਿ ਦੋਸ਼ੀਆਂ ਨੂੰ ਫੜ ਕੇ ਸਜ਼ਾ ਦਵਾਈ ਜਾਵੇਗੀ, ਪਰ ਸਜ਼ਾ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਦੇਣੀ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਜਿਹੜਾ ਇਸ ਘਟਨਾਕ੍ਰਮ ਨੂੰ ਅੰਜਾਮ ਦੇ ਦਿੱਤਾ ਹੈ। ਔਰ ਐਸਐਸਪੀ ਗੁਰਮੀਤ ਸਿੰਘ ਨੇ ਜਿਹੜੇ ਫਾਜ਼ਿਲਕਾ ਦੇ, ਉਹਨਾਂ ਨੇ ਵੀ ਇਸ ਬਾਰੇ ਜਾਣਕਾਰੀ ਦਿੱਤੀ ਸੀ। Sanjay Verma ਦੀ ਛਾਤੀ ਵਿੱਚ ਗੋਲੀਆਂ ਲੱਗਣ ਦੀ ਗੱਲ ਆਖੀ ਸੀ ਔਰ ਉਸ ਤੋਂ ਬਾਅਦ ਪੁਲਿਸ ਨੇ ਭਰੋਸਾ ਦਿਵਾਇਆ ਸੀ, ਕਿਉਂਕਿ ਹਰੇਕ ਪੋਲੀਟੀਕਲ ਪਾਰਟੀ ਨੇ, ਚਾਹੇ ਉੱਥੋਂ ਦੇ ਸਥਾਨਕ ਲੀਡਰ ਹੋਣ, ਸੁਨੀਲ ਜਾਖੜ ਭਾਜਪਾ ਦੇ ਉਹ ਸੂਬੇ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਵੀ, ਔਰ ਸਥਾਨਕ ਵਿਧਾਇਕ ਨੇ ਜਿਹੜੇ ਸੰਦੀਪ ਜਾਖੜ, ਉਹਨਾਂ ਨੇ ਵੀ ਮੰਗ ਕੀਤੀ ਸੀ। ਅਮਰਿੰਦਰ ਸਿੰਘ ਰਾਜਾ ਵੜਿੰਗ ਸੰਸਕਾਰ ਮੌਕੇ ਪਹੁੰਚੇ, ਉਹਨਾਂ ਨੇ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਔਰ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਵੀ ਇਸ ਮਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਣੇ ਬਾਕੀਆਂ ਨੇ ਵੀ ਬਿਆਨ ਦਿੱਤੇ ਕਿ ਇਹ ਕਾਨੂੰਨ ਵਿਵਸਥਾ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਚਾਹੇ ਲੁਧਿਆਣੇ ਦੇ ਵਿੱਚ ਇੱਕ ਡਾਕਟਰ ਦੇ ਕਲੀਨਿਕ ਤੇ ਆ ਕੇ ਹਮਲਾ ਕੀਤਾ ਗਿਆ ਹੋਵੇ ਜਾਂ Abohar ਦੇ ਵਿੱਚ ਇੱਕ ਕਤਲकांਡ ਨੂੰ ਅੰਜਾਮ ਦਿੱਤਾ ਗਿਆ ਹੋਵੇ। ਇਸ ਤੋਂ ਪਹਿਲਾਂ ਇੱਕ ਗੈਂਗਸਟਰ ਦੀ ਮਾਤਾ, ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਕੀਤਾ ਗਿਆ, ਇੱਕ ਉਸਦੇ ਸਾਥੀ ਦਾ ਕੀਤਾ ਗਿਆ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਵਾਪਰੀਆਂ। ਤਾਂ ਇਸ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਸਰਕਾਰ ਦੇ ਉੱਤੇ ਵੀ ਸਵਾਲ ਉੱਠ ਰਹੇ ਸਨ। ਪੁਲਿਸ ਪ੍ਰਸ਼ਾਸਨ ਦੀ ਮੁਸਤੈਦੀ ਕਿੰਨੀ ਢਿੱਲੀ ਹੈ, ਇਸ ਤੇ ਸਵਾਲ ਉੱਠ ਰਹੇ ਸਨ। ਹੋ ਸਕਦਾ ਉਸੇ ਗੁੱਸੇ ਨੂੰ ਸ਼ਾਂਤ ਕਰਨ ਦੇ ਲਈ ਇਹ ਐਨਕਾਊਂਟਰ ਕਰ ਦਿੱਤਾ ਗਿਆ ਹੋਵੇ। ਜਾਣਕਾਰੀ ਇਹ ਹੈ ਕਿ Abohar ਦੇ ਨੇੜੇ ਇੱਕ ਇਲਾਕੇ ਦੇ ਵਿੱਚ ਹੀ ਇਹ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ, ਪਰ ਇਸ ਐਨਕਾਊਂਟਰ ਦੇ ਦੌਰਾਨ ਪੁਲਿਸ ਦੇ ਉੱਤੇ ਵੀ ਵਾਰ ਕੀਤਾ ਜਾਂਦਾ ਸਾਹਮਣੇ ਤੋਂ ਉਹਨਾਂ ਮੁਲਜ਼ਮਾਂ ਦੇ ਵੱਲੋਂ, ਜਿਸ ਕਰਕੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਇਲਾਜ ਦੀ ਖਾਤਰ। ਪਰ ਜਿਹੜੇ ਹਮਲਾਵਰ ਆਏ ਸਨ, ਉਹਨਾਂ ਦੇ ਨਾਲ ਗਰੋਹ ਵਿੱਚ ਕਿੰਨੇ ਜਣੇ ਸ਼ਾਮਲ ਨੇ, ਕੀ ਬਾਕੀਆਂ ਨੂੰ ਫੜ ਕੇ ਅਦਾਲਤ ਦੇ ਜ਼ਰੀਏ ਕਾਨੂੰਨੀ ਸਜ਼ਾ ਦਵਾਈ ਜਾਏਗੀ ਜਾਂ ਫਿਰ ਉਹਨਾਂ ਨੂੰ ਵੀ ਇਸੇ ਤਰ੍ਹਾਂ ਐਨਕਾਊਂਟਰ ਦਾ ਸਾਹਮਣਾ ਕਰਨਾ ਪਵੇਗਾ, ਇਹ ਤਾਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਦੇ ਉੱਤੇ ਨਿਰਭਰ ਕਰਦਾ ਹੈ। ਪਰ ਫਿਲਹਾਲ ਜਾਣਕਾਰੀ ਇਹ ਹੈ ਕਿ ਦੋ ਮੁਲਜ਼ਮਾਂ ਨੂੰ ਢੇਰ ਕਰ ਦਿੱਤਾ ਗਿਆ ਪੁਲਿਸ ਮੁਕਾਬਲੇ ਦੇ ਵਿੱਚ, ਜਿਹੜੇ ਕਿ Sanjay Verma ਇੱਕ ਛੋਟੇ ਜਿਹੇ ਦਰਜੀ ਵਾਲੀ ਦੁਕਾਨ ਤੋਂ ਸ਼ੁਰੂ ਹੋ ਕੇ ਇੱਕ ਵੱਡੇ ਸ਼ੋਰੂਮ ਦੇ ਮਾਲਕ ਬਣਦੇ ਨੇ, ਆਪਣੀ ਹੀ ਮਿਹਨਤ ਦੇ ਸਦਕਾ ਜ਼ਮੀਨ ਜਾਇਦਾਦ ਖਰੀਦਦੇ ਨੇ, ਇੱਕ ਸਕੂਲ ਖੋਲ੍ਹਦੇ ਨੇ, ਇੱਥੋਂ ਤੱਕ ਉਹਨਾਂ ਨੇ ਕਾਰੋਬਾਰ ਲਿਆਂਦਾ ਸੀ, ਪਰ ਉਹਨਾਂ ਦੇ ਮਾਲਕ ਨੂੰ ਮਾਰ ਦਿੱਤਾ ਗਿਆ। ਤਾਂ ਉਸ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਸਨ ਕੀਤੇ ਗਏ ਸਰਕਾਰ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ, ਤੇ ਉਸ ਦਾ ਜਵਾਬ ਇਸ ਪੁਲਿਸ ਐਨਕਾਊਂਟਰ ਦੇ ਵਿੱਚ ਦਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਹੋਰ ਵਿਸਥਾਰਪੂਰਵਕ ਜੇਕਰ ਸਾਨੂੰ ਜਾਣਕਾਰੀ ਮਿਲੇਗੀ ਤਾਂ ਕੋਸ਼ਿਸ਼ ਕਰਾਂਗੇ ਜਾਣਕਾਰੀ ਵੀ ਤੁਹਾਡੇ ਤੱਕ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।